ਅਗਲੀ ਗੱਲ ਕਰੀਏ ਆਪਾਂ ਪੰਥਕ ਮਾਮਲੇ ਦੀ। ਬਹੁਤ ਮਹੀਨਿਆਂ ਤੋਂ ਇਹ ਜਿਹੜੀਆਂ ਚਰਚਾਵਾਂ ਖਬਰਾਂ ਦੇ ਰੂਪ ਦੇ ਵਿੱਚ ਆ ਰਹੀਆਂ ਨੇ ਆਪਣੇ ਸਾਹਮਣੇ, ਔਰ ਹਰ ਐਪੀਸੋਡ ਉਹ ਪਿਛਲੇ ਤੋਂ ਵੱਧ ਨਿਰਾਸ਼ਾਜਨਕ ਆ। ਹਰ ਐਪੀਸੋਡ ਜਿਹੜਾ ਅਗਲੀ ਘਟਨਾਕ੍ਰਮ ਹੈ ਉਹ ਜੋ ਪਿੱਛੇ ਵਾਪਰਿਆ ਉਹਦੇ ਤੋਂ ਜ਼ਿਆਦਾ ਨਿਰਾਸ਼ਾਜਨਕ ਹੈ। ਤਾਜਪੋਸ਼ੀ ਜਥੇਦਾਰ ਸਾਹਿਬਾਨ ਦੀ, ਜਿਵੇਂ ਆਪਾਂ ਅਕਸਰ ਹੀ ਚਰਚਾ ਕਰਦੇ ਰਹਿੰਦੇ ਹਾਂ ਵੀ ਕਿਸੇ ਟਾਈਮ ਸਿੱਖ ਜਗਤ ਸਾਰੇ ਭਾਈਚਾਰਾ ਔਰ ਗੈਰ ਸਿੱਖ ਬੰਦੇ ਵੀ ਇਸ ਤਾਜਪੋਸ਼ੀ ਦੇ ਤੌਰ ਜਦੋਂ ਹੁੰਦੀ ਸੀ ਤਾਂ ਉਦੋਂ ਪਹੁੰਚਦੇ ਸੀਗੇ ਉਹ ਕਿਸੇ ਤਰੀਕੇ ਦੇ ਨਾਲ, ਤੇ ਉਹਨਾਂ ਲਈ ਇੱਕ ਬਹੁਤ ਵੱਡਾ ਦਿਨ ਹੁੰਦਾ ਸੀਗਾ ਕਿ ਅੱਜ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਾਜਪੋਸ਼ੀ ਹੈ। ਪਰ ਜਿਸ ਤਰੀਕੇ ਦੇ ਨਾਲ ਹੋਈ ਉਹ ਤਾਜਪੋਸ਼ੀ, ਉਹਦੇ ਤੇ ਤਾਂ ਸਵਾਲ ਆਪਾਂ ਕੱਲ੍ਹ ਵੀ ਜਿਹੜੇ ਖੜੇ ਕੀਤੇ ਸੀ ਤੇ ਚਰਚਾ ਕੱਲ੍ਹ ਵੀ ਕੀਤੀ ਸੀ। ਪਰ ਹੁਣ ਗਿਆਨੀ ਰਘਬੀਰ ਸਿੰਘ ਜੀ ਦੱਸ ਰਹੇ ਨੇ, ਉਹ ਕੁਛ ਕਹਿ ਰਹੇ ਨੇ ਜਿਹੜੀ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਹੋਈ ਆ ਵੀ ਮਰਿਆਦਾ ਦਾ ਪਾਲਣ ਹੋਇਆ ਜਾਂ ਨਹੀਂ ਹੋਇਆ।
ਪ੍ਰਵੀਨ ਜੀ, ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਜਦੋਂ ਕੌਮ ਦੇ ਜਥੇਦਾਰਾਂ ਨੂੰ ਸੇਵਾ ਸੰਭਾਲੀ ਜਾਂਦੀ ਆ, ਕੌਮ ਦੇ ਜਥੇਦਾਰਾਂ ਦੀ ਤਾਜਪੋਸ਼ੀ ਹੁੰਦੀ ਆ, ਤਾਂ ਇੱਕ ਮਤਲਬ ਚੜ੍ਹਦੀ ਕਲਾ ਦੇ ਪ੍ਰਤੀਕ ਵਾਲਾ ਇੱਕ ਸਮਾਗਮ ਹੁੰਦਾ, ਤੇ ਉਹ ਸਮਾਗਮ ਦੇ ਬਹੁਤ ਗਹਿਰੇ ਤੇ ਮਤਲਬ ਦੂਰ ਅੰਦੇਸ਼ੀ ਪ੍ਰਭਾਵ ਹੁੰਦੇ ਨੇ ਕਿ ਲਓ ਜੀ ਕੌਮ ਨੂੰ ਨਵਾਂ ਜਥੇਦਾਰ ਮਿਲਿਆ ਤੇ ਇਹ ਪਰ ਸਰਬ ਪ੍ਰਵਾਨਿਤ ਜਥੇਦਾਰ ਮਿਲਿਆ।
ਜੀ, ਹਾਂਜੀ, ਹੂੰ, ਹਾਂਜੀ, ਹੂੰ ਹੂੰ ਹੂੰ
ਸੋ ਇਹ ਥੋਪਿਆ ਨਹੀਂ ਗਿਆ, ਮਤਲਬ ਇਸ ਦੀ ਜੇ ਤੈਨਾਤੀ ਹੋਈ ਹੈ ਤਾਂ ਸਾਰੀਆਂ ਧਿਰਾਂ ਬਾਗੋ ਬਾਗ ਨੇ। ਉਹਦੇ ਵਿੱਚ ਉਹ ਦਸਤਾਰ ਭੇਟਾ ਦਾ ਮਤਲਬ ਹੀ ਇਹੀ ਹੁੰਦਾ ਕਿ ਲਓ ਜੀ ਇੰਨੀਆਂ ਸੰਪਰਦਾਵਾਂ, ਇੰਨੀਆਂ ਸੰਸਥਾਵਾਂ, ਇੰਨੇ ਸਿੱਖ ਸੰਗਠਨ, ਇੰਨੀਆਂ ਮਤਲਬ ਧਿਰਾਂ, ਉਹਨਾਂ ਸਾਰਿਆਂ ਵੱਲੋਂ ਪੱਗਾਂ ਆਈਆਂ ਨੇ ਭਾਈ, ਉਹਨਾਂ ਦੇ ਨੁਮਾਇੰਦੇ ਪੱਗਾਂ ਲੈ ਕੇ ਪਹੁੰਚੇ ਨੇ ਭਾਈ, ਆ ਦਸਤਾਰ ਭੇਟ ਕਰ ਰਹੇ ਨੇ ਉਹ।
ਹੂੰ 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 ਜੀ ਜੀ,
ਇਹਦਾ ਮਤਲਬ ਕਿ ਭਾਈ ਇਹ ਸਾਨੂੰ ਵੀ ਪ੍ਰਵਾਨ, ਸਾਨੂੰ ਵੀ ਪ੍ਰਵਾਨ, ਸਾਨੂੰ ਵੀ ਪ੍ਰਵਾਨ।
ਹੂੰ
ਇੱਥੇ ਤੁਸੀਂ ਕੌਮ ਦੇ ਜਥੇਦਾਰ ਨੂੰ ਦੋ ਵੱਜ ਕੇ ਪੰਜਾਹ ਮਿੰਟ ਤੇ ਜਦੋਂ ਪੱਗ ਭੇਟ ਕਰਦੇ ਹੋ, ਉਹ ਵੀ ਕਿਸੇ ਹੋਰ ਪਰਿਵਾਰ ਵੱਲੋਂ ਜਾਂ ਕਿਸੇ ਧਿਰ ਵੱਲੋਂ ਕਰਾਏ ਕਰਾਏ ਗਏ ਅਖੰਡ ਪਾਠ ਸਾਹਿਬ ਦੇ ਉੱਤੇ ਜਾ ਕੇ, ਹੈਨਾ, ਉਹ ਵੀ ਕਹਿੰਦੇ ਮਰਿਆਦਾ ਤੋੜੀ ਗਈ ਆ।
ਹੂੰ
ਹੁਣ ਇਸ ਮਸਲੇ ਤੇ ਜਦੋਂ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ ਦੋ ਵੱਜ ਕੇ ਪੰਜਾਹ ਬਵੰਜਾ ਮਿੰਟ ਜੋ ਘੜੀ ਦੱਸਦੀ ਹੈ, ਫੋਟੋ ਦੱਸਦੀ ਹੈ, ਉਹਦੇ ਹਿਸਾਬ ਨਾਲ ਜਦੋਂ ਸਰੋਪਾ ਪਵਾ ਕੇ ਤੇ ਦਸਤਾਰ ਲੈ ਕੇ ਕਿਹਾ ਜੀ ਲਓ ਜੀ ਮੈਂ ਸੇਵਾ ਸੰਭਾਲ ਲਈ ਜਥੇਦਾਰੀ ਦੀ, ਹੈਨਾ, ਉਸ ਪ੍ਰਕਿਰਿਆ ਤੇ ਬਹੁਤ ਧਿਰਾਂ ਨੇ ਸਵਾਲ ਖੜੇ ਕੀਤੇ।
ਜੀ, ਹਾਂਜੀ, ਹੂੰ
ਐਸਜੀਪੀਸੀ ਦੇ ਸਾਬਕਾ ਨੁਮਾਇੰਦਿਆਂ ਨੇ ਵੀ, ਅਕਾਲੀ ਦਲ ਦੇ ਕਈ ਲੀਡਰਾਂ ਨੇ ਵੀ, ਹੈਨਾ, ਜਾਂ ਪੰਥਕ ਧਿਰਾਂ ਦੇ ਵਿੱਚੋਂ ਵੀ ਕਈਆਂ ਨੇ, ਸੰਪਰਦਾਵਾਂ ਚੋਂ ਵੀ, ਚਾਹੇ ਨਿਹੰਗ ਜਥੇਬੰਦੀ ਹੈ ਚਾਹੇ ਦਮਦਮੀ ਟਕਸਾਲ ਹੈ, ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਾਫੀ ਲੰਬੀ ਚੌੜੀ ਤਕਰੀਰ ਕੀਤੀ ਕਿ ਨਾ ਗੁਰੂ ਗ੍ਰੰਥ ਨਾ ਗੁਰੂ ਪੰਥ, ਹੈਨਾ।
ਹਾਂਜੀ, ਹੂੰ
ਪਰ ਇਹ ਸਭ ਦੇ ਬਾਵਜੂਦ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਲਾਂਭੇ ਰੱਖ ਦਈਏ।
ਜੀ,
ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਇਸ ਗੱਲ ਨੂੰ ਅਜੇ ਵੀ ਮਾਨਤਾ ਹੈ ਕਿ ਉਹ ਸਹਿਜ ਨੇ, ਉਹ ਨਿਮਰ ਨੇ ਔਰ ਬੜਾ ਨਾਪ ਤੋਲ ਕੇ ਬੋਲਦੇ ਨੇ, ਚਾਹੇ ਉਹ ਵਕਫਾ ਬਹੁਤ ਲੈ ਜਾਂਦੇ ਨੇ ਬੋਲਣ ਲੱਗੇ, ਸਮਾਂ ਬਹੁਤ ਲੈ ਜਾਂਦੇ ਨੇ, ਹਨਾ, ਲਟਕਾ ਲੈਂਦੇ ਨੇ ਗੱਲ ਨੂੰ ਜਾਂ ਅਗਾਂਹ ਪਾ ਲੈਂਦੇ ਨੇ, ਪਰ ਉਹ ਜਦੋਂ ਬੋਲਦੇ ਨੇ ਤਾਂ ਕਾਫੀ ਉਹਨਾਂ ਦਾ ਇਸ ਗੱਲ ਦਾ ਪ੍ਰਭਾਵ ਜਾਂਦਾ ਕਿ ਗਿਆਨੀ ਰਘਬੀਰ ਸਿੰਘ ਨੇ ਕੋਈ ਗੱਲ ਕਹੀ ਹੈ।
ਹੂੰ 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 ਜੀ ਜੀ, ਹੂੰ ਹਾਂਜੀ ਹਾਂਜੀ,
ਹੁਣ ਜੇਕਰ ਤੁਸੀਂ ਇਸ ਪਹਿਲੂ ਤੇ ਜਾਓਗੇ ਤਾਂ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਹਵਾਲੇ ਨਾਲ ਮੈਂ ਦੇਖ ਰਿਹਾ ਕਿ ਉਹ ਇਸ ਮੌਕੇ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ।
ਜੀ ਜੀ,
ਤੇ ਬਤੌਰ ਹੈੱਡ ਗ੍ਰੰਥੀ ਔਰ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਗੱਲ ਦਾ ਵਜਨ ਹੈ।
ਹੂੰ।
ਜੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਥੇਦਾਰ ਦੀ ਸੇਵਾ ਸੰਭਾਲ ਮੌਕੇ ਮਰਿਆਦਾ ਦਾ ਵੱਡਾ ਘਾਣ ਹੋਇਆ, ਜੇਕਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਪਵਿੱਤਰ ਗੱਦੀ ਦੇ ਉੱਤੇ ਤੈਸ ਚਾ ਕੇ ਗੰਦੇ ਛਿੱਟੇ ਨਾ ਪਾਓ, ਤਾਂ ਇਹਦਾ ਕੋਈ ਭਾਵ ਅਰਥ ਹੈ।
ਜਾਂ ਕਿੰਤੂ ਹੂੰ ਹੂੰ ਹੂੰ
ਜੇਕਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਨਾ ਉਸ ਸਮੇਂ ਉੱਥੇ ਪ੍ਰਕਾਸ਼ ਸੀਗਾ ਗੁਰੂ ਸਾਹਿਬ ਦਾ ਹੈ, ਤੇ ਨਾ ਹੀ ਮਤਲਬ ਕਿ ਇਸ ਤਰ੍ਹਾਂ ਦਸਤਾਰਾਂ ਭੇਟ ਕੀਤੀਆਂ ਜਾ ਸਕਦੀਆਂ, ਫਿਰ ਇਹਦਾ ਮਤਲਬ ਹੈ ਕੋਈ।
ਹੂੰ ਹੂੰ ਹੂੰ।
ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਜਿਹੜੇ ਹੈੱਡ ਗ੍ਰੰਥੀ ਨੇ, ਉਹ ਕਹਿੰਦੇ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਸੰਭਾਲਦੇ ਆ ਤਾਂ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੌਮ ਦੇ ਨਾਮ ਤੇ ਉੱਤੇ ਐਲਾਨ ਕਰਦੇ ਨੇ ਕਿ ਭਾਈ ਕੌਮ ਨੂੰ ਆ ਜਥੇਦਾਰ ਮਿਲ ਰਿਹਾ, ਕੌਮ ਨੂੰ ਕੌਮ ਦੀ ਅਗਵਾਈ ਹੁਣ ਇਹ ਜਥੇਦਾਰ ਸਾਹਿਬਾਨ ਕਰਨਗੇ।
ਹਾਂਜੀ। ਹੂੰ।
ਤੇ ਉਸ ਸਮੇਂ ਸੰਗਤਾਂ ਕਹਿੰਦੇ ਥੱਲੇ ਜੈਕਾਰਿਆਂ ਦੇ ਰੂਪ ਚ ਬਾਂਹ ਖੜੀਆਂ ਕਰਕੇ ਉਹਨੂੰ ਪ੍ਰਵਾਨ ਕਰਦੇ ਨੇ।
ਜੀ। ਹੂੰ ਹੂੰ।
ਫਿਰ ਸਭ ਤੋਂ ਪਹਿਲੀ ਦਸਤਾਰ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਹੀ ਉਹਨੂੰ ਭੇਟ ਕਰਦੇ ਨੇ। ਉਹ ਤੋਂ ਬਾਅਦ ਫਿਰ ਬਾਕੀ ਸਾਰੀਆਂ ਧਿਰਾਂ ਆਪੋ ਆਪਣੀਆਂ ਦਸਤਾਰਾਂ ਭੇਟ ਕਰਦੀਆਂ ਨੇ।
ਹੂੰ
ਇਹ ਪਰੰਪਰਾ ਹੈ।
ਹੂੰ। ਜੀ ਜੀ।
ਇਸੇ ਤਰ੍ਹਾਂ ਜੇਕਰ ਹੋਰ ਤਖਤਾਂ ਦੇ ਜਥੇਦਾਰ ਵੀ ਜਦੋਂ ਸੇਵਾ ਸੰਭਾਲਦੇ ਨੇ ਤਾਂ ਉਹ ਕਹਿੰਦੇ ਕਿ ਉਸ ਸਮੇਂ ਵੀ ਹੈੱਡ ਗ੍ਰੰਥੀ ਤਖਤ ਸਾਹਿਬ ਕੇਸਗੜ੍ਹ ਸਾਹਿਬ ਦੇ ਵੀ, ਹਰਿਮੰਦਰ ਸਾਹਿਬ ਦੇ ਵੀ, ਉਹ ਆ ਕੇ ਸਭ ਤੋਂ ਪਹਿਲਾਂ ਦਸਤਾਰਾਂ ਭੇਟ ਕਰਦੇ ਨੇ, ਫਿਰ ਬਾਕੀ।
ਹੂੰ ਹੂੰ। ਹੂੰ ਹੂੰ।
ਤੇ ਜੇਕਰ ਕਿਤੇ ਅਖੰਡ ਪਾਠ ਸਾਹਿਬ ਚੱਲ ਰਿਹਾ, ਉਹ ਹੁਣ ਕੇਸਗੜ੍ਹ ਸਾਹਿਬ ਦੇ ਦਾਇਰੇ ਦੇ ਵਿੱਚ ਕਿੰਨੀਆਂ ਥਾਵਾਂ ਤੇ ਅਖੰਡ ਪਾਠ ਖੁਲਾਏ ਹੁੰਦੇ ਨੇ ਸੰਗਤਾਂ ਨੇ।
ਹੂੰ ਹੂੰ।
ਸੋ ਜੇਕਰ ਕਿਸੇ ਥਾਂ ਤੇ ਚੱਲ ਰਿਹਾ, ਕਹਿੰਦੇ ਉਸ ਚੱਲਦੇ ਅਖੰਡ ਪਾਠ ਦੇ ਵਿੱਚ ਤੁਸੀਂ ਕੋਈ ਹੋਰ ਰੋਹ ਰੀਤ ਕਰੋ, ਇਹ ਵੀ ਮਰਿਆਦਾ ਨਹੀਂ ਹੈਗੀ।
ਹੂੰ ਹੂੰ ਹੂੰ। ਜੀ ਜੀ ਬਿਲਕੁਲ
ਜਦੋਂ ਤੱਕ ਕੋਈ ਸੰਪੂਰਨਤਾ ਨਹੀਂ ਹੋਈ, ਉਹਦੇ ਭੋਗ ਨਹੀਂ ਹੋਏ, ਔਰ ਜਿਸ ਜਿਸ ਮੰਤਵ ਨਾਲ ਪਰਿਵਾਰ ਨੇ ਰਖਾਇਆ ਹੈ ਉਹਨਾਂ ਵੱਲੋਂ ਹੈ।
ਸਹੀ ਗੱਲ ਹੈ, ਬਿਲਕੁਲ।
ਤੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਹੈ, ਜਿੱਥੇ ਜਾ ਕੇ ਸਾਰੀ ਸੰਗਤ ਦੇ ਲਈ ਉਹ ਖੁੱਲ੍ਹਾ ਦਰ ਹੈ, ਉਸ ਥਾਂ ਦੇ ਉੱਤੇ ਤਾਂ ਅਜੇ ਪ੍ਰਕਾਸ਼ ਹੀ ਨਹੀਂ ਹੋਇਆ ਸੀ।
ਹੂੰ ਹੂੰ।
ਹੁਣ ਜ਼ੋਰ ਲਾਇਆ ਪਿਆ ਐਸਜੀਪੀਸੀ ਨੇ, ਜ਼ੋਰ ਲਾਇਆ ਪਿਆ ਕੁਲਦੀਪ ਸਿੰਘ ਗੜਗੱਜ ਦੇ ਸਮਰਥਕਾਂ ਨੇ ਕਿ ਆਲੋ ਜੀ ਕਹਿੰਦੇ ਸੀਗੇ ਜੀ ਅਜੇ ਤਾਂ ਸ਼ਸਤਰ ਵੀ ਸ਼ੋਭਤ ਨਹੀਂ ਹੋਏ ਸੀ, ਆਹ ਦੇਖੋ ਜੀ ਤਸਵੀਰਾਂ।
ਠੀਕ ਹੈ। ਹੂੰ।
ਭਾਈ ਤੁਸੀਂ ਗੱਲ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਜਿਸ ਸਮੇਂ ਉੱਥੇ ਮੱਥਾ ਟੇਕਿਆ ਜਾ ਰਿਹਾ ਸੀ, ਉਹ ਤਾਂ ਪਾਲਕੀ ਮੂਹਰੇ ਹੀ ਮੱਥਾ ਟੇਕ ਰਿਹਾ ਸੀ, ਉੱਥੇ ਪਾਲਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਹੈ ਹੀ ਨਹੀਂ ਸੀ,
ਜੀ ਜੀ ਬਿਲਕੁਲ।
ਉਹਦਾ ਪ੍ਰਕਾਸ਼ ਹੀ ਨਹੀਂਗਾ।
ਹੂੰ।
ਸੋ ਇਸ ਲਈ ਇਹ ਪਹਿਲੂ ਆਪਣੇ ਆਪ 'ਚ ਸਵਾਲ ਹੈ ਕਿ ਇਹਦੇ ਉੱਤੇ ਵੱਡਾ ਗਿਆਨੀ ਰਘਬੀਰ ਸਿੰਘ ਨੇ ਸਪਸ਼ਟਤਾ ਕਰਤੀ, ਇਹ ਤੋਂ ਬਾਅਦ ਹੋਰ ਕੀ ਹੋਊਗਾ ਹੁਣ?
ਹੂੰ ਹੂੰ ਹੂੰ।
ਤੇ ਇਹ ਤੁਸੀਂ ਖੁਦ ਆਪਣੀ ਬਿਆਨਬਾਜ਼ੀ 'ਚ ਐਸਜੀਪੀਸੀ ਦੇ ਨੁਮਾਇੰਦੇ ਕੱਲ ਬਾਰ-ਬਾਰ ਸਪਸ਼ਟ ਕਰ ਰਹੇ ਸੀ ਕਿ ਗਲਤ ਪ੍ਰਚਾਰਿਆ ਜਾ ਰਿਹਾ ਜੀ, ਮਰਿਆਦਾ ਦਾ ਪਾਲਣ ਹੋਇਆ ਜੀ, ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਖੜ ਕੇ ਪੰਜ ਪਿਆਰਿਆਂ ਨੇ ਦਸਤਾਰ ਦਿੱਤੀ ਜੀ। ਹੁਣ ਇਹ ਤਾਂ ਸਪਸ਼ਟ ਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਉਹ ਅਖੰਡ ਪਾਠ 'ਚ ਸੀਗੀ, ਹੈਨਾ।
ਹੂੰ
ਪਰ ਤੁਸੀਂ ਕਹਿ ਰਹੇ ਹੋ ਜੀ ਸ਼ਸਤਰ ਸ਼ੋਭਤ ਸੀ, ਤੁਸੀਂ ਇਹ ਨਹੀਂ ਕਿਹਾ ਅਜੇ ਤੱਕ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਸੀ।
ਹੂੰ ਹੂੰ ਹੂੰ।
ਸੋ ਖੁਦ ਗਿਆਨੀ ਰਘਬੀਰ ਸਿੰਘ ਨੇ ਵੀ ਗੱਲ ਕਹੀ ਕਿ ਜਦੋਂ ਇੱਕ ਕੇਸਗੜ੍ਹ ਸਾਹਿਬ ਵਿਖੇ ਚੱਲ ਰਹੇ ਸ਼੍ਰੀ ਅਖੰਡ ਪਾਠ ਸਾਹਿਬ ਵਾਲੇ ਕਮਰੇ 'ਚ ਸਕੱਤਰ ਤੇ ਮੈਨੇਜਰ ਵੱਲੋਂ ਜਥੇਦਾਰ ਨੂੰ ਦਸਤਾਰ ਭੇਟ ਕੀਤੀ ਗਈ, ਤੇ ਇਹਦਾ ਮਤਲਬ ਉਸ ਸਮੇਂ ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਨਾ ਸੀਨੀਅਰ ਵਾਈਸ ਪ੍ਰਧਾਨ, ਨਾ ਕੋਈ ਨੁਮਾਇੰਦਾ, ਨਾ ਸੰਪਰਦਾਵਾਂ ਦਾ ਕੋਈ ਮੁਖੀ, ਜਿਨ੍ਹਾਂ ਨੂੰ ਤੁਸੀਂ ਬੋਰਡ ਲਾ ਕੇ ਗਿਆਰਾਂ ਵਜੇ ਸੱਦਿਆ ਸੀ, ਹੈਨਾ।
ਜੀ। ਹੂੰ, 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 ਹੂੰ।
ਫਿਰ ਉਸੇ ਵੇਲੇ ਕਹਿੰਦੇ ਜੀ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਤਖਤ ਸਾਹਿਬ ਵਿਖੇ ਅਜੇ ਪ੍ਰਕਾਸ਼ ਨਹੀਂ ਹੋਇਆ ਸੀ।
ਹੂੰ।
ਸੋ ਜੇ ਗਿਆਨੀ ਰਘਬੀਰ ਸਿੰਘ ਇਹ ਗੱਲਾਂ ਕਹਿ ਰਹੇ ਨੇ, ਮਤਲਬ ਉਹਨੇ ਪੂਰੀ ਆਪਣੀ ਘੋਖ ਪੜਤਾਲ ਕਰਨ ਤੋਂ ਬਾਅਦ ਇਹ ਗੱਲ ਕਹੀ ਹੈ।
ਜੀ।
ਹੁਣ ਇਹ ਤੋਂ ਬਾਅਦ ਹੋਰ ਕੀ ਹੋ ਸਕਦਾ? ਦੂਸਰੇ ਪਾਸੇ ਕੱਲ ਐਸਜੀਪੀਸੀ ਦੇ ਜਿਹੜੇ ਚੀਫ ਸੈਕਟਰੀ ਨੇ ਕੁਲਵੰਤ ਸਿੰਘ ਮੰਨਣ, ਉਹਨਾਂ ਦੇ ਘਰ ਦੇ ਬਾਹਰ ਸੰਗਤਾਂ ਪਹੁੰਚ ਗਈਆਂ।
ਹੂੰ, ਹੂੰ। ਹੂੰ।
ਉਹਨਾਂ ਨੇ ਪ੍ਰਦਰਸ਼ਨ ਕੀਤਾ ਕਿ ਵੀ ਜੇ ਤੁਸੀਂ ਦਸਤਖਤ, ਕਿਉਂਕਿ ਪ੍ਰਵੀਨ ਜੀ ਜਿਹੜਾ ਪਿਛਲੀ ਬੈਠਕ 'ਚ ਹੋਇਆ ਫੈਸਲਾ ਹੁੰਦਾ ਉਹਨੂੰ ਅਗਲੀ ਬੈਠਕ ਦੇ ਵਿੱਚ ਪਾਸ ਕਰਨਾ ਹੁੰਦਾ।
ਠੀਕ ਹੈ, ਇਹ
ਸੋ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਜਿਹੜਾ ਐਸਜੀਪੀਸੀ ਨੇ ਹਟਾਉਣ ਦਾ ਫੈਸਲਾ ਲਿਆ ਤੇ ਨਵੇਂ ਜਥੇਦਾਰ ਲਾਉਣ ਦਾ ਫੈਸਲਾ ਲਿਆ, ਉਹਨੂੰ ਫਾਈਨਲ ਸ਼ੋਅ ਹੁਣ ਇਸ ਅੰਤਰਿਮ ਕਮੇਟੀ ਦੀ ਸਤਾਰਾਂ ਤਰੀਕ ਵਾਲੀ ਬੈਠਕ 'ਚ ਮਿਲਣੀ ਹੈ।
ਹੂੰ। ਹੂੰ।
ਤੇ ਉਹਦੇ ਲਈ ਸੰਗਤਾਂ ਹੁਣ ਕੁਲਵੰਤ ਸਿੰਘ ਮੰਨਣ ਤੇ ਦਬਾਅ ਬਣਨ ਕਿ ਜੇ ਚੀਫ ਸੈਕਟਰੀ ਹੋਣ ਦੇ ਨਾਤੇ ਤੁਸੀਂ ਦਸਤਖਤ ਕੀਤੇ, ਤੁਸੀਂ ਬੈਠਕ 'ਚ ਗਏ, ਫਿਰ ਅਸੀਂ ਤੁਹਾਡਾ ਵੀ ਵਿਰੋਧ ਕਰਾਂਗੇ।
ਹਾਂਜੀ।
ਉਹਨੇ ਆਪਣੇ ਸਮਰਥਕ ਬੁਲਾ ਲਏ, ਉਹ ਟਕਰਾਅ ਵਾਲੀ ਸਥਿਤੀ ਬਣ ਗਈ, ਉੱਥੇ ਪਾਠ ਸ਼ੁਰੂ ਹੋ ਗਿਆ, ਦਰੀਆਂ ਵਿਛਾ ਕੇ ਸੌ ਤੋਂ ਵੱਧ ਪੁਲਿਸ ਵਾਲੇ ਆ ਗਏ।
ਜੀ।
ਸੋ ਇਹ ਸਾਰੀ ਸਥਿਤੀ ਬਣੀ ਹੋਈ ਹੈ।
ਹੂੰ, ਹੂੰ।
ਹਾਂ, ਜਿਹੜਾ ਪਹਿਲੂ ਵਾਚਣਯੋਗ ਹੈ ਕਿ ਅਕਾਲੀ ਦਲ badal ਧਿਰ ਜਾਂ ਐਸਜੀਪੀਸੀ ਹੁਣ ਇਸ ਸਥਿਤੀ ਤੇ ਆ ਗਈ ਕਿ ਉਹ ਪਿਛਲੀ ਗਲਤੀ ਨੂੰ ਠੀਕ ਕਰਨ ਦੇ ਲਈ ਅਗਲੀ ਗਲਤੀ ਕਰ ਰਹੀ ਹੈ ਲਗਾਤਾਰ, ਮਤਲਬ ਕਿ ਹੈ ਨਾ।
ਹੂੰ, ਹੂੰ। ਹੂੰ, ਬਿਲਕੁਲ।
ਪਰ ਇਸ ਪ੍ਰਕਿਰਿਆ 'ਚ ਮੈਨੂੰ ਉਹ ਵਰਤਾਰਾ ਯਾਦ ਆ ਰਿਹਾ ਜਿੱਦਣ ਪੰਜਾਬ ਕੈਬਨਿਟ ਦੀ ਬੈਠਕ ਸੀ ਆ ਤਾਜੀ ਪੰਜਾਬ ਕੈਬਨਿਟ ਦੀ ਬੈਠਕ ਤੋਂ ਬਾਅਦ ਸਮੀਖਿਆ ਉਹਦੀ ਕਰਨ ਦੇ ਲਈ ਇਹਨਾਂ ਨੇ ਆ ਨਵਾਂ ਜਿਹੜਾ ਉਮੀਦਵਾਰ ਬਣਾਇਆ ਲੁਧਿਆਣਾ ਪੱਛਮੀ ਤੋਂ ਰਾਜ ਸਭਾ ਮੈਂਬਰ, ਉਹਨੂੰ ਬਿਠਾ ਲਿਆ ਸੀ।
ਹੂੰ, ਹੂੰ। ਹੂੰ, ਹੂੰ। ਠੀਕ ਹੈ।
ਤੇ ਮੈਂ ਉਸ ਦਿਨ ਸਵਾਲ ਕੀਤਾ ਸੀਗਾ ਪ੍ਰਵੀਨ ਜੀ ਕਿ ਕੈਬਨਿਟ ਦੀ ਬੈਠਕ ਦਾ ਉਹ ਹਿੱਸਾ ਨਹੀਂ ਹੈ ਬੰਦਾ,
ਹਾਂਜੀ, ਹਾਂਜੀ।
ਤੇ ਉਹ ਕੈਬਨਿਟ ਦੀ ਬੈਠਕ ਦੀ ਸਮੀਖਿਆ ਕਿਵੇਂ ਕਰ ਸਕਦਾ ਕਿ ਸੰਵਿਧਾਨਕ ਤੌਰ ਤੇ ਸਿਧਾਂਤਕ ਤੌਰ ਤੇ ਸਹੀ ਨਹੀਂ ਹੈਗਾ।
ਹੂੰ। ਜੀ।
ਉਸੇ ਤਰ੍ਹਾਂ ਚਾਹੇ ਉਹ ਨਿਯੁਕਤੀ ਹੈ, ਚਾਹੇ ਉਹ ਬੈਠਕਾਂ ਦਾ ਵਰਤਾਰਾ ਹੈ, ਉਹਦੇ ਵਿੱਚ ਇੱਕ ਸਿਧਾਂਤ, ਇੱਕ ਪਰੰਪਰਾ ਹੈ।
ਹੂੰ।
ਤੇ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੀ ਅੰਤਰਿਮ ਕਮੇਟੀ ਦੇ ਨੁਮਾਇੰਦੇ ਪ੍ਰੈਸ ਕਾਨਫਰੰਸ ਕਰਕੇ ਸਾਰੇ ਗੱਲ ਦਾ ਬਖਿਆਨ ਕਰਨਾ ਚਾਹੁੰਦੇ ਆ, ਤੇ ਪ੍ਰੈਸ ਕਾਨਫਰੰਸ ਦੀ ਅਗਵਾਈ ਕੌਣ ਕਰ ਰਿਹਾ ਜੀ? ਸੁੱਚਾ ਸਿੰਘ ਲੰਗਾਹ। ਹੁਣ ਸੁੱਚਾ ਇੰਨਾ ਸੁੱਚਾ ਹੋ ਗਿਆ ਕਿ ਉਹ ਇਹ ਮਰਿਆਦਾ ਦੱਸੂਗਾ।
ਸਹੀ।
ਸੋ ਮਤਲਬ ਅਕਾਲੀ ਦਲ ਉਹਦੇ ਰਾਹੀਂ ਹੁਣ ਆਪਣਾ ਪੰਥਕ ਆਧਾਰ ਬਣਾਊਗਾ। ਅਫਸੋਸ ਤੁਸੀਂ ਜਿਹੜੇ ਚਿਹਰਿਆਂ ਨੇ ਪਹਿਲਾਂ ਹੀ ਆਪਾਂ ਆਪਣਾ ਆਪ ਗਵਾ ਲਿਆ ਵਾ ਸਾਰਾ ਕੁਝ, ਤੁਸੀਂ ਉਹਦੇ ਸਹਾਰੇ ਤਰਨਾ ਚਾਹੁੰਦੇ ਹੋ, ਸੋ ਫਿਰ ਇਹ ਕਿਸ਼ਤੀ ਤਾਂ ਡੁੱਬੀ ਉਹ ਡੁੱਬੀ ਜਨਾਬ, ਇਹ ਨਹੀਂ ਤਰਦੀ।
ਹੂੰ, ਹੂੰ। ਹੂੰ, ਜੀ ਬਿਲਕੁਲ। ਸਹੀ ਕਿਹਾ ਤੁਸੀਂ ਵੀ ਜਿਹੜੀ ਵੀ ਚੀਜ਼ ਵਾਪਰਦੀ ਆ ਉਹ ਡੈਮੇਜ ਕੰਟਰੋਲ ਕਰਨਾ ਚਾਹੁੰਦੇ ਨੇ, ਉਸ ਕਰਕੇ ਉਹ ਹੋਰ ਸਗੋਂ ਉਸ ਰਸਾਤਲ ਵੱਲ ਧੱਕੇ ਜਾਂਦੇ ਨੇ ਜਿੱਧਰ ਨਹੀਂ ਜਾਣਾ ਚਾਹੀਦਾ ਸੀ। ਕਮਾਲ ਦੇ ਇਹਨਾਂ ਦੇ ਸਲਾਹਕਾਰ ਨੇ ਜਿਹੜੇ ਇਹਨਾਂ ਨੂੰ ਦੱਸ ਹੀ ਨਹੀਂ ਰਹੇ ਕਿ ਬਈ ਆਹ ਚੀਜ਼ਾਂ ਤੁਹਾਡੀਆਂ ਨਾ ਸਿਰਫ ਪੰਥ ਦਾ ਤਾਂ ਚਲੋ ਜੋ ਹੋ ਗਿਆ ਜੋ ਹੋਣਾ ਸੀਗਾ ਉਹ ਤਾਂ ਆਪਾਂ ਨੂੰ ਸਾਹਮਣੇ ਦੀਂਦਾ ਹੀ ਹੈ, ਪਰ ਨਾ ਸਿਰਫ ਤੁਹਾਨੂੰ ਇਸ ਪੰਥਕ ਪੱਖ ਤੋਂ ਬਲਕਿ ਤੁਹਾਨੂੰ ਸਿਆਸੀ ਪੱਖ ਤੋਂ ਵੀ ਚੀਜ਼ਾਂ ਹਾਸ਼ੀਆਗ੍ਰਸਤ ਕਰ ਰਹੀਆਂ ਨੇ, ਉਹ ਵੀ ਨਹੀਂ ਇਹਨਾਂ ਦਾ ਧਿਆਨ ਇਸ ਪਾਸੇ ਲਿਜਾ ਰਹੇ। ਖੈਰ।